ਦੇਖੋ, ਇਹ ਇੱਕ ਬਹੁਤ ਹੀ ਇਤਿਹਾਸਿਕ ਜਿੱਤ ਹੈ ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ਇਹ ਜਿੱਤ ਹੈ, ਇਸ ਜਿੱਤ ਨੂੰ ਦਾ ਜਸ਼ਨ ਜਿਹੜਾ ਹੈ, ਉਹ ਸਿਰਫ ਅੱਜ ਦਾ ਜਸ਼ਨ ਨਹੀਂ ਹੈ, ਉਹ ਰਹਿਣਾ ਹੈ ਹੁਣ ਬਹੁਤ ਸਮਾਂ ਤੱਕ। ਇਹ ਇੱਕ ਬਦਲਾਵ ਦੀ ਲਹਿਰ ਸੀ। ਜਿਹੜਾ ਹਾਲ ਅ, ਆਮ ਆਦਮੀ ਪਾਰਟੀ ਤੇ ਕੇਜਰੀਵਾਲ ਨੇ ਇੰਨੇ ਜਿਹੜੇ ਝੂਠ ਬੋਲੇ ਹੋਏ ਸੀ, ਉਹ ਕਦੇ ਨਾ ਕਦੇ ਤਾਂ ਮੁੱਕਣਾ ਹੀ ਸੀ।
ਦੇਖੋ ਜੀ, ਪਹਿਲੀ ਗੱਲ ਬਹੁਤ ਹੀ ਵੱਡੀ ਇਤਿਹਾਸਿਕ ਜਿੱਤ ਹੈ ਭਾਰਤੀ ਜਨਤਾ ਪਾਰਟੀ ਦੀ। ਇਹ ਆਪ ਦੀ ਤੇ ਉਹਨਾਂ ਦਾ ਜਿਹੜਾ ਝੂਠਾ ਕੇਜਰੀਵਾਲ ਮਾਡਲ ਹੈ, ਉਹਦੀ ਬਹੁਤ ਤਕੜੀ ਕਰਾਰੀ ਹਾਰ ਹੈ। ਮੇਰਾ ਕਹਿਣਾ ਇਹੀ ਹੈ ਕਿ ਜੀ ਕੋਈ ਵਿਕਾਸ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ। ਜੇ ਅੱਜ ਇੰਨਾ ਹੀ ਵਿਕਾਸ ਹੋਇਆ ਹੁੰਦਾ, ਅੱਜ ਉਹਨਾਂ ਦਾ ਸਿੱਖਿਆ ਮੰਤਰੀ ਨਾ ਹਾਰਦਾ। ਇਹਨਾਂ ਨੇ ਕਿਹਾ ਜੀ ਸਾਡੇ ਦੋ ਸਭ ਤੋਂ ਟੌਪ ਪ੍ਰਾਇੋਰਟੀ ਦੇ ਮੁੱਦੇ ਨੇ ਜੀ, ਇੱਕ ਸਿੱਖਿਆ ਤੇ ਦੂਜਾ ਸਵਾਸਥ। ਦੋਨਾਂ ਉਹਨਾਂ ਦੇ ਵਿੱਚ ਸਵਾਸਥ ਮੰਤਰੀ ਵੀ ਹਾਰ ਗਿਆ, ਉਹਨਾਂ ਦਾ ਸਿੱਖਿਆ ਮੰਤਰੀ ਵੀ ਹਾਰ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਦਿੱਲੀ ਦੇ ਵਿੱਚ ਭਾਜਪਾ ਨੇ ਜਿੱਤ ਦਰਜ ਕਰ ਲਈ ਹੈ ਤੇ ਇਸ ਵਕਤ ਮੈਂ ਚੰਡੀਗੜ੍ਹ ਦੇ ਸੈਕਟਰ ਸੈਂਤੀ ਬੀਜੇਪੀ ਆਫਿਸ ਦੇ ਵਿੱਚ ਖੜਾ ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈਗਾ ਜਸ਼ਨ ਜਿਹੜਾ ਹੈਗਾ ਮਨਾਇਆ ਜਾ ਰਿਹਾ ਹੈ ਭਾਜਪਾ ਦੇ ਜਿਹੜੇ ਹੈਗੇ ਆ ਆਗੂਆਂ ਵੱਲੋਂ। ਤੇ ਇਸ ਵਕਤ ਮੇਰੇ ਨਾਲ ਭਾਜੀ, ਕੀ ਨਾਮ ਹੈ ਤੁਹਾਡਾ?
ਆਸ਼ਮਨ ਅਰੋੜਾ।
ਕੀ ਕਹਿਣਾ ਚਾਹੋਗੇ, ਦਿੱਲੀ ਦੇ ਵਿੱਚ ਜਿੱਤ ਦਰਜ ਕਰ ਲਈ ਹੈ ਭਾਜਪਾ ਨੇ?
ਦੇਖੋ ਜੀ, ਪਹਿਲੀ ਗੱਲ ਬਹੁਤ ਹੀ ਵੱਡੀ ਇਤਿਹਾਸਿਕ ਜਿੱਤ ਹੈ ਭਾਰਤੀ ਜਨਤਾ ਪਾਰਟੀ ਦੀ। ਇਹ ਆਪ ਦੀ ਤੇ ਉਹਨਾਂ ਦਾ ਜਿਹੜਾ ਝੂਠਾ ਕੇਜਰੀਵਾਲ ਮਾਡਲ ਹੈ, ਉਹਦੀ ਬਹੁਤ ਤਕੜੀ ਕਰਾਰੀ ਹਾਰ ਹੈ। ਜਿਵੇਂ ਕਿ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਦਿੱਲੀ ਦੇ ਵਿੱਚ ਪਿਆ, ਉਸੇ ਤਰੀਕੇ ਸੇਮ ਦੋ ਸਾਲ ਦੇ ਬਾਅਦ ਇਹਨਾਂ ਨੂੰ ਪੰਜਾਬ 'ਚ ਵੀ ਇਹੀ ਕਰਾਰੀ ਹਾਰ ਦਾ ਸਾਹਮਣਾ ਕਰਨ ਨੂੰ ਪਊਗਾ। ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਸਵਾਸਥ ਮੰਤਰੀ ਹਾਰ ਗਿਆ, ਦਿੱਲੀ 'ਚ ਸਿੱਖਿਆ ਮੰਤਰੀ ਹਾਰ ਗਿਆ, ਦਿੱਲੀ ਦੇ ਵਿੱਚ ਦੋਨੋਂ ਸੀਐਮ ਹਾਰਨ ਦੀ ਕਗਾਰ ਤੇ ਨੇ, ਚਾਹੇ ਉਹ ਆਤਿਸ਼ੀ ਹੈ ਚਾਹੇ ਉਹ ਕੇਜਰੀਵਾਲ ਹੈ। ਤੋਂ ਇਹ ਸਿੱਧੇ ਸਿੱਧੇ ਲੋਕ ਦਿੱਲੀ ਦੇ ਲੋਕਾਂ ਨੇ ਨਕਾਰਤਾ ਕੇਜਰੀਵਾਲ ਨੂੰ ਤੇ ਸਿੱਧੀ ਸਿੱਧੀ ਮੋਦੀ ਦੀ ਗਰੰਟੀ ਦੀ ਜਿੱਤ ਹੋਈ ਹੈ। ਤੋਂ ਸੇਮ ਜਿੱਤ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਵੀ ਦੇਖਣ ਨੂੰ ਮਿਲੇਗੀ।
ਕੀ ਕੀ ਮੁੱਦੇ ਨੇ ਦਿੱਲੀ ਦੇ? ਕੀ ਕੀ ਤੁਸੀਂ ਵੀ ਦਿੱਲੀ ਘੁੰਮੇ ਹੋ ਤਾਂ ਦਿੱਲੀ ਦੇ ਵਿੱਚ ਕੀ ਕੀ ਮੁੱਦੇ ਤੁਹਾਨੂੰ ਲੱਗਦੇ ਨੇ ਅਤੇ ਦਸ ਸਾਲ ਦਸ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨਾ ਕੁ ਵਿਕਾਸ ਕੀਤਾ ਹੈ?
ਮੈਂ ਉਹੀ ਗੱਲ ਕਰ ਰਿਹਾ ਜੀ, ਬਿਲਕੁਲ ਝੂਠ ਦੀ ਪੰਡ ਹੈ ਕੋਈ। ਮੈਂ ਮੇਰਾ ਕਹਿਣਾ ਇਹੀ ਹੈ ਕਿ ਜੀ ਕੋਈ ਵਿਕਾਸ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ। ਜੇ ਅੱਜ ਇੰਨਾ ਹੀ ਵਿਕਾਸ ਹੋਇਆ ਹੁੰਦਾ, ਅੱਜ ਉਹਨਾਂ ਦਾ ਸਿੱਖਿਆ ਮੰਤਰੀ ਨਾ ਹਾਰਦਾ। ਇਹਨਾਂ ਨੇ ਕਿਹਾ ਜੀ ਸਾਡੇ ਦੋ ਸਭ ਤੋਂ ਟੌਪ ਪ੍ਰਾਇੋਰਟੀ ਦੇ ਮੁੱਦੇ ਨੇ ਜੀ, ਇੱਕ ਸਿੱਖਿਆ ਤੇ ਦੂਜਾ ਸਵਾਸਥ। ਦੋਨਾਂ ਉਹਨਾਂ ਦੇ ਵਿੱਚ ਸਵਾਸਥ ਮੰਤਰੀ ਵੀ ਹਾਰ ਗਿਆ, ਉਹਨਾਂ ਦਾ ਸਿੱਖਿਆ ਮੰਤਰੀ ਵੀ ਹਾਰ ਗਿਆ। ਤੋ ਇਹੀ ਸਭ ਤੋਂ ਵੱਡੀ ਗੱਲ ਸੀਗੀ, ਬਾਕੀ ਕੋਈ ਵਿਕਾਸ ਨਹੀਂ ਹੋਇਆ। ਹੁਣ ਅੱਜ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੇ ਜਾ ਰਹੀ ਹੈ। ਹੁਣ ਦਿੱਲੀ ਦਾ ਵਿਕਾਸ, ਦਿੱਲੀ ਦੇ ਲੋਕਾਂ ਨੇ ਕਹਿਤਾ ਕਿ ਸਾਨੂੰ ਡਬਲ ਇੰਜਨ ਦਾ ਵਿਕਾਸ ਚਾਹੀਦਾ। ਹੁਣ ਦਿੱਲੀ ਦਾ ਵਿਕਾਸ ਇੱਕ ਵੱਡੇ ਕਗਾਰ ਤੇ ਹੋਏਗਾ।
ਭਾਜਪਾ ਕਿਹੜੇ ਕਿਹੜੇ ਮੁੱਦਿਆਂ ਤੇ ਦਿੱਲੀ ਦੇ ਵਿੱਚ ਕੰਮ ਕਰੇਗੀ?
ਭਾਜਪਾ ਸਭ ਤੋਂ ਪਹਿਲਾਂ ਜਿਵੇਂ ਇਹਨਾਂ ਨੇ ਗੱਲ ਕੀਤੀ, ਸਿੱਖਿਆ ਹੋ ਗਿਆ, ਆਪਣਾ ਸਿਹਤ ਦਾ ਮੁੱਦਾ ਹੋ ਗਿਆ, ਸਭ ਤੋਂ ਪਹਿਲਾਂ ਜਿਹੜੀ ਯਮਨਾ ਮਈਆ ਦਾ ਜਿਹੜੀ ਗੰਦਗੀ ਦਾ ਮਾਮਲਾ ਸੀਗਾ, ਉਹਨਾਂ ਦੇ ਸਾਰਿਆਂ ਦੇ ਭਾਜਪਾ ਕੰਮ ਕਰੂਗੀ।
ਤੇ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੀ ਵੋਟਾਂ ਨੇ, ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ? ਕਿਉਂਕਿ ਪੰਜਾਬ ਅਗਲਾ ਨਿਸ਼ਾਨਾ ਸਾਫ਼ ਤੌਰ ਤੇ ਪੰਜਾਬ ਦੇ ਵਿੱਚ ਪੰਜਾਬ ਨੂੰ ਹੋਏਗਾ ਤੇ ਲੱਗਦਾ ਤੁਸੀਂ ਪੰਜਾਬ ਦੇ ਵਿੱਚ ਵੀ ਭਾਜਪਾ ਸਰਕਾਰ ਬਣ ਪਾਏਗੀ?
ਦੇਖੋ ਜੀ, ਪਿਛਲੇ ਲਾਸਟ ਤਿੰਨ ਮਹੀਨੇ ਤੋਂ ਆਪਾਂ ਦੇਖ ਰਹੇ ਹਾਂ, ਪਹਿਲਾਂ ਹਰਿਆਣੇ 'ਚ ਸਰਕਾਰ ਬਣੀ ਭਾਜਪਾ ਦੀ, ਫਿਰ ਮਹਾਰਾਸ਼ਟਰ 'ਚ ਬਣੀ, ਅੱਜ ਦਿੱਲੀ 'ਚ ਬਣ ਗਈ। ਤਾਂ ਇਹੀ ਸੇਮ ਤਰੀਕਾ ਦੋ ਹਜ਼ਾਰ ਸਤਾਈ ਦੇ ਵਿੱਚ ਸੇਮ, ਜਿਵੇਂ ਕਿ ਆਮ ਆਦਮੀ ਪਾਰਟੀ ਝੂਠੇ ਵਾਅਦੇ ਕਰਕੇ ਦਿੱਲੀ 'ਚ ਆਈ ਸੀਗੀ, ਉਸ ਤਰੀਕੇ ਝੂਠੇ ਲਾਰੇ ਲਾ ਕੇ ਇੱਧਰ ਪੰਜਾਬ 'ਚ ਵੀ ਆਈ ਹੈ ਔਰ ਇਹਦਾ ਪਰਦਾਫਾਸ਼ ਲੋਕਾਂ ਦੇ ਸਾਹਮਣੇ ਹੋ ਚੁੱਕਾ ਹੈ। ਲੋਕ ਲੋਕਾਂ ਦੀ ਕਚਹਿਰੀ 'ਚ ਲੋਕ ਰੱਬ ਨੇ, ਤੋ ਇਹਦਾ ਲੋਕਾਂ ਨੇ ਇਹਦਾ, ਜਿਵੇਂ ਆਪਾਂ ਕਹਿ ਦਈਏ ਕਿ ਫੈਸਲਾ ਇਹਦਾ ਲੋਕਾਂ ਨੇ ਦੋ ਹਜ਼ਾਰ ਸਤਾਈ ਵਾਲੇ ਚੋਣਾਂ 'ਚ ਕਰ ਦੇਣਾ ਆਉਂਦਾ।
ਸਭ ਤੋਂ ਪਹਿਲਾਂ ਤੇ ਤੁਹਾਨੂੰ ਵੀ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ, ਤੇ ਸਾਡੇ ਸਾਰੇ ਦਿੱਲੀ ਵਾਸੀਆਂ ਨੂੰ ਵੀ ਤੇ ਨਾਲ ਦੇ ਨਾਲ ਪੰਜਾਬ ਦੇ ਵਾਸੀਆਂ ਨੂੰ ਵੀ।
ਕੀ ਕਹਿਣਾ ਚਾਹੋਗੇ ਮੈਮ ਦਿੱਲੀ ਦੇ ਵਿੱਚ?
ਦੇਖੋ, ਇਹ ਇੱਕ ਬਹੁਤ ਹੀ ਇਤਿਹਾਸਿਕ ਜਿੱਤ ਹੈ ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ਇਹ ਜਿੱਤ ਹੈ, ਇਸ ਜਿੱਤ ਨੂੰ ਦਾ ਜਸ਼ਨ ਜਿਹੜਾ ਹੈ ਉਹ ਸਿਰਫ ਅੱਜ ਦਾ ਜਸ਼ਨ ਨਹੀਂ ਹੈ, ਉਹ ਰਹਿਣਾ ਹੈ ਹੁਣ ਬਹੁਤ ਸਮਾਂ ਤੱਕ, ਕਿਉਂਕਿ ਜਿਹੜੇ ਹੈ ਇਹ ਇੱਕ ਬਦਲਾਵ ਦੀ ਲਹਿਰ ਸੀ। ਜਿਹੜਾ ਹਾਲ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਨੇ ਇੰਨੇ ਜਿਹੜੇ ਝੂਠ ਬੋਲੇ ਹੋਏ ਸੀ, ਉਹ ਕਦੇ ਨਾ ਕਦੇ ਤਾਂ ਮੁੱਕਣਾ ਹੀ ਸੀ ਤੇ ਹੁਣ ਜਾ ਕੇ ਮੁੱਕੇ ਨੇ।
ਸਤਾਈ ਸਾਲਾਂ ਬਾਅਦ ਬਨਵਾਸ ਕੱਟ ਕੇ ਵਾਪਸ ਆਏ ਹੋ ਦਿੱਲੀ ਦੇ ਵਿੱਚ, ਡਬਲ ਇੰਜਨ ਦੀ ਸਰਕਾਰ ਬਣ ਚੁੱਕੀ ਹੈ ਤੁਹਾਡੀ ਦਿੱਲੀ ਦੇ ਵਿੱਚ। ਕੀ ਕੀ ਕੰਮ ਜਿਹੜੇ ਹੈਗੇ ਤੁਸੀਂ ਸੋਚਦੇ ਹੋ ਕਿ ਇਹ ਕੰਮ ਹੋਣੇ ਚਾਹੀਦੇ ਦਿੱਲੀ ਦੇ ਵਿੱਚ?
ਦੇਖੋ, ਜਿਹੜੀ ਹੁਣ ਜਿਹੜਾ ਹੈ ਡਬਲ ਇੰਜਨ ਦੀ ਸਰਕਾਰ ਹੈ ਦਿੱਲੀ 'ਚ ਆਈ ਹੈ, ਸਭ ਤੋਂ ਪਹਿਲਾਂ ਤਾਂ ਜਿਵੇਂ ਪਹਿਲਾਂ ਗੰਗਾ ਜਿਹੜੀ ਸੀਗੀ, ਗੰਗਾ ਮਾਤਾ, ਉਹ ਆਪਣੀ ਨਦੀ ਗੰਦੀ ਹੁੰਦੀ ਸੀ ਤੇ ਉਹਨੂੰ ਜਦੋਂ ਸਾਫ਼ ਕਰਕੇ ਹੁਣ ਪ੍ਰਯਾਗਰਾਜ ਵਰਗ ਜਿਵੇਂ ਆਪਣਾ ਮਹਾਕੁੰਭ ਲੱਗਿਆ ਹੈ ਤੇ ਇੰਨੇ ਵੱਡੇ ਸਤਰ ਤੇ ਆਪਾਂ ਕੰਮ ਕੀਤਾ ਹੈ, ਤੇ ਹੁਣ ਉੱਥੇ ਦੀ ਜਿਹੜੀ ਯਮਨਾ ਨਦੀ ਹੈ, ਹੁਣ ਯਮਨਾ ਨਦੀ ਦੇ ਉੱਤੇ ਕੰਮ ਕਰਨ ਦਾ ਪਹਿਲਾਂ ਤੇ ਵਿਚਾਰ ਹੈ, ਕਿਉਂਕਿ ਉਹ ਆਪਣੇ ਉੱਥੇ ਜਿਹੜੇ ਆਪਣੇ ਮੈਨੀਫੈਸਟੋ ਸੀ ਉਹਦੇ 'ਚ ਵੀ ਮੈਂਸ਼ਨ ਹੈ ਕਿ ਆਪਾਂ ਜਿਹੜੇ ਜਿਹੜੇ ਕੰਮ ਕਰਨੇ ਆ। ਤੇ ਸਭ ਤੋਂ ਜ਼ਰੂਰੀ ਗੱਲ, ਤੇ ਨਾਲੇ ਲਾਅ ਐਂਡ ਆਰਡਰ ਜਿਹੜਾ ਇਸ਼ੂ ਹੈ, ਸਭ ਤੋਂ ਵੱਡਾ ਲਾਅ ਐਂਡ ਆਰਡਰ the issue ਹੈ। ਉਹ ਆਪਾਂ ਭਾਵੇਂ ਵੇਖੀਏ ਕਿ ਪੰਜਾਬ ਦਾ ਹਾਲ ਮਾੜਾ ਹੈ, ਉਹਦੇ 'ਚ ਹੀ ਹਰ ਕਿਤੇ ਨਾ ਕਿਤੇ ਜਿਹੜੇ ਖੂਨ ਖਰਾਬੇ ਦੀ ਗੱਲ ਆ ਜਾਂਦੀ ਹੈ ਜਾਂ ਹੋਰ ਜਿਹੜਾ ਲਾਅ ਐਂਡ ਆਰਡਰ ਹੈ। ਹੁਣ ਆਹ ਵੇਖ ਲਓ ਕਿ ਪੰਜਾਬ ਦੀ ਪੁਲਿਸ ਸੀ ਤੇ ਦਿੱਲੀ ਦੇ ਚੁਣਾਵਾਂ 'ਚ ਲੱਗੀ ਹੋਈ ਸੀ, ਤੇ ਕਿਹੜੀ ਇਹ ਸਟੇਟ ਦੀ ਪੁਲਿਸ ਇਦਾਂ ਕਰਦੀ ਆ ਕਿ ਬਈ ਆਪਾਂ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ ਇੱਥੇ ਦੇ ਸਾਰੀ ਪੁਲਿਸ ਨੂੰ ਚੱਕ ਕੇ ਦਿੱਲੀ ਲਾਇਆ ਹੋਇਆ ਸੀ।
ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਪੰਜਾਬ ਦਾ ਵਿਕਾਸ ਦੇਖਦੇ ਹੋ?
ਪੰਜਾਬ ਦੇ ਵਿਕਾਸ ਲਈ ਸਭ ਤੋਂ ਜ਼ਰੂਰੀ ਗੱਲ ਹੈ ਕਿ ਆਪਾਂ ਪਹਿਲਾਂ ਤੇ ਕੇਜਰੀਵਾਲ ਨੂੰ ਜਿਵੇਂ ਦਿੱਲੀ 'ਚੋਂ ਹਟਾਇਆ ਹੈ, ਉੱਦਾਂ ਆਪਾਂ ਨੂੰ ਪੰਜਾਬ 'ਚੋਂ ਹਟਾਉਣਾ ਪੈਣਾ ਹੈ। ਤੇ ਆਪਣੇ ਪੰਜਾਬ 'ਚ ਆਪਣੇ ਪੰਜਾਬ ਦੇ ਜਿਹੜੇ ਲੋਕੀ ਨੇ ਉਹ ਬਹੁਤ ਸਿੱਧੇ ਤੇ ਬਹੁਤ ਇਮੋਸ਼ਨਲ ਲੋਕੀ ਹੁੰਦੇ ਨੇ, ਤੇ ਆਪਾਂ ਸਾਰਿਆਂ ਨੂੰ ਅੱਗੇ ਵਿਕਾਸ ਦੀ ਇੱਕ ਜਿਹੜਾ ਰਸਤਾ ਹੈ ਉਹ ਫੜਨ ਲਈ ਆਪਾਂ ਸਾਰਿਆਂ ਲਈ ਜ਼ਰੂਰੀ ਹੈ ਕਿ ਆਪਾਂ ਪਹਿਲਾਂ ਤੋਂ ਪਹਿਲਾਂ ਆਪਾਂ ਜਦੋਂ ਹੁਣ ਦੋ ਹਜ਼ਾਰ ਸਤਾਈ 'ਚ ਹੈ, ਆਪਾਂ ਆਪਣੇ ਬੀਜੇਪੀ ਦੀ ਸਰਕਾਰ ਨੂੰ ਇੱਥੇ ਲੈ ਕੇ ਆਈਏ, ਤੇ ਜਿਹੜੀ ਡਬਲ ਇੰਜਨ ਦੀ ਸਰਕਾਰ ਹੈ, ਮੋਦੀ ਜੀ ਤੇ ਯੋਗੀ ਜੀ ਵਰਗੇ ਜਿਹੜੇ ਲੀਡਰਸ ਨੇ, ਉਹਨਾਂ ਨੂੰ ਇੱਥੇ ਮੌਕਾ ਦੇ ਕੇ ਦੇਖੀਏ ਕਿ ਆਪਾਂ ਇੱਥੇ ਕੀ ਬਦਲਾਵ ਕਰ ਸਕਦੇ ਹਾਂ।
ਲਗਾਤਾਰ ਆਮ ਆਦਮੀ ਪਾਰਟੀ ਇਹ ਕਹਿੰਦੀ ਨਜ਼ਰ ਆਉਂਦੀ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਹੈਗਾ ਐਜੂਕੇਸ਼ਨ ਸਿਸਟਮ ਬਹੁਤ ਉੱਪਰ ਗਿਆ ਹੈ ਤੇ ਦਿੱਲੀ ਦੇ ਵਿੱਚ ਵਿਕਾਸ ਬਹੁਤ ਕੀਤਾ ਹੈ, ਮੁਹੱਲਾ ਕਲੀਨਿਕ ਵਰਗੇ ਬਣਾਏ ਨੇ। ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ?
ਤੁਸੀਂ ਆਪ ਕਦੇ ਵੇਖਿਆ ਉੱਥੇ ਦੇ ਸਕੂਲਾਂ ਦਾ ਕੀ ਹਾਲ ਹੈ? ਉੱਥੇ ਦੇ ਸਕੂਲਾਂ 'ਚ ਚਲੋ ਜੇ ਇੰਨੇ ਸਕੂਲ ਵਧੀਆ ਸੀ, ਇਹਨਾਂ ਦੇ ਆਪ ਦੇ ਇੱਕ ਕੀ ਇਹਨਾਂ ਜਿਹੜੇ ਮਿਨਿਸਟਰ ਨੇ ਉਹਨਾਂ ਦਾ ਇੱਕ ਵੀ ਬੱਚਾ ਤੁਸੀਂ ਵੇਖਿਆ ਕਿਤੇ ਉੱਥੇ ਪੜ੍ਹਦਾ ਹੋਇਆ? ਉਹ ਕਾਹਦੇ ਵਿਕਾਸ ਹੈ ਇਹ? ਸਿਰਫ ਉਹਨਾਂ ਨੇ ਦੋ ਤੇ ਤਿੰਨ ਸਕੂਲ ਜਿਹੜੇ ਬਣਾਏ ਨੇ ਉਹਨਾਂ ਦੇ ਉੱਤੇ ਕਵਰੇਜ ਕਰਦੇ ਰਹਿੰਦੇ ਨੇ, ਉਹੀ ਦਿਖਾਈ ਜਾਂਦੇ ਨੇ, ਬਾਕੀ ਸਕੂਲਾਂ ਦਾ ਹਾਲ ਓਨਾ ਹੀ ਮਾੜਾ ਹੈ। ਤੇ ਤੁਸੀਂ ਗੱਲ ਦੱਸੋ ਕੀ ਐਜੂਕੇਸ਼ਨ ਸਿਸਟਮ ਜਿਹੜੇ ਕਹਿੰਦੇ ਨੇ ਸਕੂਲ ਸਿਸਟਮ ਵਧੀਆ ਹੈ, ਚੰਡੀਗੜ੍ਹ ਦਾ ਵੇਖ ਲਓ ਕਿ ਚੰਡੀਗੜ੍ਹ ਦਾ ਸਿਸਟਮ ਮਾੜਾ ਹੈ ਕੋਈ?
ਤੇ ਇਹ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਇਦਾਂ ਦੀ ਗੱਲ ਹੈ ਕਿ ਜਿਹਦੇ ਉੱਤੇ ਇਨਫਲੂਐਂਸ ਹੋ ਕੇ ਲੋਕੀ ਵੋਟ ਪਾਉਂਦੇ, ਕਿਉਂਕਿ ਉੱਥੇ ਦੇ ਐਜੂਕੇਸ਼ਨ ਸਿਸਟਮ ਸਿਰਫ ਕਾਗਜ਼ਾਂ 'ਚ ਹੈ। ਤੇ ਮੁਹੱਲਾ ਕਲੀਨਿਕ ਦੀ ਗੱਲ ਹੈ, ਤੁਸੀਂ ਮੁਹੱਲਾ ਕਲੀਨਿਕ ਵੀ ਨੈਟ ਤੇ ਸੌ ਵੀਡੀਓਜ਼ ਪਈਆਂ, ਤੁਸੀਂ ਵੇਖ ਲਿਓ ਕਿਹੜੀ ਮੁਹੱਲਾ ਕਲੀਨਿਕ ਚੱਲਦੀ ਹੈ ਉੱਥੇ।
ਤੁਸੀਂ ਵੀ ਮੈਮ ਦਿੱਲੀ ਘੁੰਮੇ ਹੋਵੋਗੇ ਇਲੈਕਸ਼ਨਾਂ ਦੇ ਵਿੱਚ ਵੀ, ਕੀ ਕੀ ਮੁੱਦੇ ਤੁਸੀਂ ਦਿੱਲੀ ਦੇ ਵਿੱਚ ਦੇਖੇ ਹੈ ਤੇ ਪਿਛਲੇ ਟਰਮ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨਾ ਕੁ ਵਿਕਾਸ ਦਿੱਲੀ ਦੇ ਵਿੱਚ ਕੀਤਾ ਹੈ?
ਦੇਖੋ, ਦਿੱਲੀ 'ਚ ਆਮ ਆਦਮੀ ਪਾਰਟੀ ਨੂੰ ਪੰਦਰਾਂ ਸਾਲ ਹੋ ਗਏ ਤੇ ਪੰਦਰਾਂ ਸਾਲਾਂ 'ਚ ਇਹਨਾਂ ਨੇ ਕੀ ਕਰਤਾ, ਤੁਸੀਂ ਦੱਸ ਦਿਓ। ਲਾਅ ਐਂਡ ਆਰਡਰ ਦੀ ਸਭ ਤੋਂ ਵੱਡੀ ਗੱਲ ਹੈ, ਉੱਥੇ ਕੋਈ ਸੇਫਟੀ ਨਹੀਂ ਹੈ, ਮਹਿਲਾਵਾਂ ਦਾ ਕੋਈ ਸੇਫਟੀ ਇਸ਼ੂ ਨਹੀਂ ਹੈ। ਤੁਸੀਂ ਜਿਹੜੀ ਮਹਿਲਾਵਾਂ ਨੂੰ ਫ੍ਰੀ ਦਾ ਲਾਲਚ ਦੇ ਕੇ ਬੱਸਾਂ 'ਚ ਪਾ ਦਿੰਦੇ ਹੋ, ਉਹ ਬੱਸਾਂ 'ਚ ਕਿਤੇ ਨਾ ਕਿਤੇ ਅੱਗ ਲੱਗ ਜਾਂਦੀ ਹੈ ਜਾ ਕੇ, ਕਦੇ ਕਿਸੇ ਬੱਸਾਂ 'ਚ ਕਿਤੇ ਨਾ ਕਿਤੇ ਜਾ ਕੇ ਕਿਤੇ ਵੀ ਖੜਾ ਦਿੰਦੇ ਨੇ ਬੱਸ। ਤੁਸੀਂ ਉੱਥੇ ਦੀ ਲੋਕਲ ਮਹਿਲਾਵਾਂ ਤੋਂ ਇਹ ਗੱਲਾਂ ਪੁੱਛ ਸਕਦੇ ਹੋ। ਜਿਹੜਾ ਬੀਜੇਪੀ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਇੰਨਾ ਡਿੱਗਿਆ ਹੈ, ਇਸ ਵੇਲੇ ਉਹਨਾਂ ਦਾ ਵੋਟ ਸ਼ੇਅਰ ਅੱਧਾ ਹੋ ਗਿਆ ਹੈ, ਤੇ ਉਹ ਕਿਉਂ ਹੋਇਆ ਹੈ? ਉਹ ਇਹਨੇ ਗੱਲਾਂ ਦੇ ਕਰਕੇ ਹੈ ਕਿਉਂਕਿ ਲੋਕਾਂ ਨੂੰ ਸਮਝ ਆਉਂਦੀ ਹੈ ਕਿ ਜਿਹੜਾ ਇਹ ਫਰੀਬੀਜ਼ ਦਾ ਲਾਲਚ ਆ, ਉਹ ਬਹੁਤਾ ਦੇਰ ਨਹੀਂ ਚੱਲਦਾ।
ਅਗਲਾ ਟਾਰਗੇਟ ਕੀ ਰਹੇਗਾ ਭਾਜਪਾ ਦਾ ਪੰਜਾਬ ਨੂੰ?
ਦੇਖੋ, ਹੁਣ ਸਭ ਅਗਲਾ ਟਾਰਗੇਟ ਤੇ ਸਭ ਤੋਂ ਪਹਿਲਾਂ ਭਾਜਪਾ ਦਾ ਟਾਰਗੇਟ ਕਦੇ ਵੀ ਇਹ ਨਹੀਂ ਹੁੰਦਾ ਕਿ ਅਸੀਂ ਇੱਥੇ ਸਰਕਾਰ ਬਣਾਈਏ ਉੱਥੇ ਪੰਜਾਬ। ਆਪਣਾ ਜਿਹੜਾ ਬੀਜੇਪੀ ਦਾ ਟਾਰਗੇਟ ਹੈ, ਉਹ ਹੁੰਦਾ ਹੈ ਵਿਕਾਸ ਦਾ ਟਾਰਗੇਟ, ਕਿ ਅਸੀਂ ਕਿਵੇਂ ਵੱਧ ਤੋਂ ਵੱਧ ਲੋਕਾਂ ਲਈ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕੀਏ। ਤੇ ਹੁਣ ਇਹਦੇ ਲਈ ਪੰਜਾਬ 'ਚ ਆਪਣਾ ਟਾਰਗੇਟ ਹੈ ਕਿ ਜਦੋਂ ਅਸੀਂ ਬੀਜੇਪੀ ਪੰਜਾਬ 'ਚ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਤਾਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਉੱਤੇ ਕੰਮ ਹੋਏਗਾ, ਕਿਉਂਕਿ ਪੰਜਾਬ 'ਚ ਨਸ਼ੇ ਦਾ ਇੰਨੀ ਮਾੜੀ ਹਾਲਤ ਹੈ, ਗਿਆਰਾਂ ਗਿਆਰਾਂ ਸਾਲ ਦੇ ਬੱਚੇ ਚੌਥੀ ਕਲਾਸ 'ਚ ਪੜ੍ਹਦੇ ਆ, ਉਹਨਾਂ ਨੂੰ ਨਸ਼ਾ ਦੇਣਾ ਸਿਖਾਇਆ ਹੋਇਆ ਹੈ ਆਮ ਆਦਮੀ ਪਾਰਟੀ ਵਾਲਿਆਂ ਨੇ। ਹੁਣ ਇਹ ਚੀਜ਼ ਜਿਹੜੀ ਮੁਕਾਣੀ ਹੈ, ਉਹ ਮੁੱਕੇਗੀ ਉਦੋਂ ਹੀ ਜਦੋਂ ਆਪਾਂ ਇੱਥੇ ਡਬਲ ਇੰਜਨ ਦੀ ਸਰਕਾਰ ਲੈ ਕੇ ਆਵਾਂਗੇ ਤੇ ਥੋੜੇ ਵੱਡੇ ਲੀਡਰਾਂ ਨੂੰ, ਜਿਹੜੇ ਆਪਣੇ ਮੋਦੀ ਵਰਗੇ ਲੀਡਰ ਆ, ਮੋਦੀ ਜੀ ਵਰਗੇ ਤੇ ਨਾਲੇ ਯੋਗੀ ਜੀ ਵਰਗੇ, ਤਾਂ ਇਹ ਆਪਣੇ ਇੱਥੇ ਬਦਲਾਵ ਆਉਣਾ ਹੈ।
ਆਮ ਆਦਮੀ ਪਾਰਟੀ ਤੇ ਕਹਿੰਦੀ ਕਿ ਨਸ਼ਾ ਮੁਕਤ ਪੰਜਾਬ ਹੋ ਚੁੱਕਾ ਹੈ, ਖੇਡਾਂ ਵੱਲ ਜਾ ਰਿਹਾ ਹੈ, ਰੰਗਲਾ ਪੰਜਾਬ ਬਣ ਚੁੱਕਾ ਹੈ। ਕੀ
ਰੰਗਲਾ ਪੰਜਾਬ ਤੇ ਹੈਗਾ ਹੈ, ਪਰ ਖੂਨ ਦੇ ਰੰਗ ਲਾਲ ਨਾਲ ਰੰਗਿਆ ਹੋਇਆ ਹੈ, ਤੇ ਜਿਹੜਾ ਇਹਨਾਂ ਨੇ ਰੰਗਿਆ ਹੋਇਆ ਹੈ ਉਹ ਸਾਰਿਆਂ ਨੂੰ ਪਤਾ ਹੈ। ਜਿੰਨੀ ਮੰਦਭਾਗੀ ਘਟਨਾਵਾਂ ਇੱਥੇ ਹੋ ਸਕਦੀਆਂ, ਮੈਨੂੰ ਲੱਗਦਾ ਆਪਣੇ ਪੰਜਾਬ 'ਚ ਹੋ ਜਾਂਦੀਆਂ, ਭਾਵੇਂ ਉਹ ਕਿਤੇ ਵੀ ਛੇ ਸਾਲ ਦੀ ਬੱਚੀ ਦਾ ਅੰਮ੍ਰਿਤਸਰ 'ਚ ਗੋਲੀ ਮਾਰ ਦਿੱਤੀ ਹੋਏ, ਭਾਵੇਂ ਕਿਤੇ ਵੀ ਤੁਸੀਂ ਵੇਖ ਲਓ ਕਿਹੜਾ ਇਨਸੀਡੈਂਟ ਇੱਥੇ ਆਪਣੇ ਪੰਜਾਬ 'ਚ ਨਹੀਂ ਹੋਇਆ ਹੈ। ਤੇ
या Punjab यूनिवर्सिटी में बच्चों का मर जाना होए, Punjab यूनिवर्सिटी में नशा मिलना होए, सब कुछ तो हो गया, बचा क्या? सारे तो बच्चे बर्बाद हो गए। नशा यहाँ पे, चिट्टा यहाँ चलता है, ड्रग्स यहाँ चलते हैं, अफीम हर किसी ने रखी होती है जेब में। विकास कहाँ पर है? उनके घरों में, जो उनके घर बने हैं बस वो। और रही बात दिल्ली की, दिल्ली के कौन से स्कूल है जहाँ पे वॉशरूम क्लीन है, जहाँ पे पानी मिलता है, बच्चों को बैठने के लिए बेंच नहीं है? फिर आप कैसे बोल सकते हो कि वहाँ पे डेवलपमेंट हुई है? पंद्रह साल is not a छोटी मोटी टर्म, बहुत बड़ी टर्म है, उसमें बहुत कुछ हो सकता था।
ਅਬ ਕੀ ਕਰੇਗੀ ਭਾਜਪਾ ਵਹਾਂ ਪੇ?
चलो, वो तो आपको विद इन वन ईयर देखने को मिल ही जाएगा।
ਹੁਣ ਦੇਖੋ ਭਾਜਪਾ, ਦੇਖੋ, ਜਿੱਥੇ ਡਬਲ ਇੰਜਨ ਦੀ ਸਰਕਾਰ ਹੁੰਦੀ ਹੈ, ਤੁਹਾਨੂੰ ਹੀ ਪਤਾ ਹੈ ਕਿ ਉੱਥੇ ਕੰਮ ਕੰਮ ਕਰਨਾ ਬਹੁਤ ਥੋੜਾ ਈਜ਼ੀ ਹੋ ਜਾਂਦਾ ਹੈ।
ਡਬਲ ਇੰਜਨ ਦੀ ਸਰਕਾਰ ਬਣ ਚੁੱਕੀ ਹੈ ਤੁਹਾਡੀ।
ਹੁਣ ਆਪਣੇ ਉੱਥੇ ਦੇ ਲੋਕਾਂ ਲਈ ਭਾਵੇਂ ਉੱਥੇ ਕੂੜੇ ਦੀ ਸਮੱਸਿਆ ਹੈ, ਭਾਵੇਂ ਉੱਥੇ ਦੀ ਨਦੀ ਦੀ ਜਿਹੜੀ ਯਮੁਨਾ ਦੀ ਸਮੱਸਿਆ ਹੈ, ਤੁਸੀਂ ਆਪ ਵੇਖਿਆ ਯਮੁਨਾ ਨਦੀ ਦਾ ਕੀ ਹਾਲ ਹੈ। ਉਹਦੇ 'ਚ ਜਿੰਨੀ ਉਹ ਫੋਮ ਨਿਕਲਦੀ ਹੈ, ਝਾਗ ਨਿਕਲਦੀ ਆ, ਉਹ ਜ਼ਹਿਰੀਲੀ ਗੈਸਿਸ ਜਿੰਨੀਆਂ ਉੱਥੇ ਨੇ, ਤੇ ਦਿੱਲੀ ਦਾ ਪੋਲਿਊਸ਼ਨ। ਹੁਣ ਸਿਰਫ ਆਪਣੇ ਇੱਕ ਭਾਜਪਾ ਹੀ ਇੱਦਾਂ ਦੀ ਸਰਕਾਰ ਹੈ ਕਿ ਪਿਛਲੇ ਦਸ ਸਾਲਾਂ 'ਚ ਤੁਸੀਂ ਵੇਖਿਆ ਹੋਣਾ ਜਿੰਨੀ ਇੰਟਰਨੈਸ਼ਨਲ ਕਨਵੈਨਸ਼ਨਸ ਹੋਈਆਂ, ਉਹਦੇ 'ਚ ਆਪਾਂ ਐਨਵਾਇਰਮੈਂਟ ਦੇ ਉੱਤੇ ਵੀ ਜਿੰਨੇ ਸਜਗ ਲੈ- ਹੋ ਕੇ ਕੰਮ ਕਰ ਰਹੇ ਹਾਂ, ਇੰਨਾ ਪਹਿਲਾਂ ਕਿਸੇ ਪਾਰਟੀ ਨੇ ਨਹੀਂ ਕੀਤਾ ਹੈ।
ਤਾਂ ਇਹ ਸੀਗੇ ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਜਿਹੜੇ ਕਿ ਨਿਹਾਰਿਕਾ ਨੇ। ਇਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਜਿੱਥੇ ਵੀ ਡਬਲ ਇੰਜਨ ਦੀ ਸਰਕਾਰ ਹੁੰਦੀ, ਉੱਥੇ ਹੀ ਵਿਕਾਸ ਹੁੰਦਾ ਹੈਗਾ। ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਪਿਛਲੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸੀਗੀ ਤਾਂ ਕੁਝ ਵੀ ਜਿਹੜਾ ਹੈਗਾ ਵਿਕਾਸ ਨਹੀਂ ਹੋਇਆ, ਪਰ ਜਿਹੜਾ ਹੁਣ ਹੈਗਾ, ਹੁਣ ਭਾਜਪਾ ਦੀ ਸਰਕਾਰ ਦਿੱਲੀ ਦੇ ਵਿੱਚ ਬਣਨ ਜਾ ਰਹੀ ਹੈ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਦਿੱਲੀ ਦਿੱਲੀ ਦੇ ਵਿੱਚ ਵਿਕਾਸ ਹੋਏਗਾ ਤੇ ਬਹੁਤ ਸਾਰੇ ਜਿਹੜੇ ਵਿਕਾਸ ਨੇ ਐਜੂਕੇਸ਼ਨ ਦੇ ਉੱਪਰ ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਕੰਮ ਨੇ, ਉਹ ਦਿੱਲੀ ਦੇ ਵਿੱਚ ਹੁਣ ਹੋਣਗੇ। ਕੈਮਰਾਮੈਨ ਪਰਮਿੰਦਰ ਦੇ ਨਾਲ ਚੰਡੀਗੜ੍ਹ ਤੋਂ ਮਨੀਸ਼ ਕੁਮਾਰ ਦੀ ਰਿਪੋਰਟ।